ਸਭ ਤੋਂ ਵੱਡਾ ਜਿਹੜਾ ਇਨਸਾਨ ਦਾ ਧਰਮ ਹੈ, ਚੰਗੇ ਇਨਸਾਨੀਅਤ ਪੈਦਾ, ਇਨਸਾਨ ਪੈਦਾ ਕਰਨੀ, ਵਧੀਆ ਇਨਸਾਨ ਪੈਦਾ ਕਰਨਾ। ਵੱਟਾਂ ਨੂੰ ਢਾਓ, ਜ਼ਿੰਦਗੀ 'ਚ ਜਾਂ ਸੰਸਾਰ 'ਚ ਵੱਟਾਂ ਪੈਂਦੀਆਂ ਆ, ਇਹਨਾਂ ਨੂੰ ਖਤਮ ਕਰੋ। ਇਨਸਾਨੀਅਤ ਦਾ ਜਿਹੜਾ ਧਰਮ ਹੈਗਾ, ਵੱਡਾ ਧਰਮ ਹੈਗਾ, ਉਹਨੂੰ ਅਪਣਾਓ ਤੇ ਅਸੀਂ ਅੱਗੇ ਜਾ ਸਕਦੇ ਆ। ਸਭ ਤੋਂ ਵੱਡਾ ਸਾਡਾ ਸਾਂਝ ਨੌਲੇਜ ਹੁੰਦੀ ਆ, ਨਾ ਕਿ ਜਾਤਾਂ ਹੁੰਦੀਆਂ, ਨਾ ਧਰਮ ਹੁੰਦੇ, ਨਾ ਹੋਰ ਹੁੰਦੇ, ਫਲਾਨਾ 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 ਨਹੀਂ। ਸਾਡਾ ਨੌਲੇਜ ਆ ਨਾ, ਤੁਸੀਂ ਕੌਣ ਮੈਂ ਕੌਣ ਕੋਈ ਨਹੀਂ ਪਤਾ। ਇਹ ਨੌਲੇਜ ਆ, ਨੌਲੇਜ ਸਭ ਤੋਂ ਵੱਡਾ ਸਾਡੀ ਸਾਂਝ ਹੁੰਦੀ ਹੈ। ਤੇ ਇਨਸਾਨ ਨੂੰ ਚਾਹੀਦਾ ਹੈ ਕਿ ਅਸਲੀ ਜੋ ਜ਼ਿੰਦਗੀ ਦਾ ਮਕਸਦ ਹੈ ਜਿਊਣ ਦਾ, ਕਿਸੇ ਨੂੰ ਤੰਗ ਨਹੀਂ ਕਰਨਾ, ਹੈ ਨਾ, ਕਿਸੇ ਦੇ ਮੌਕੇ ਮੁਤਾਬਕ ਹੈਲਪ ਕਰਨੀ, ਹੈ ਨਹੀਂ, ਤੇ ਉਹ ਮੌਕੇ ਮੁਤਾਬਕ ਕਿਸੇ ਦੇ ਕੰਮ ਆਉਣਾ, ਇਹ ਵੱਡੀ ਗੱਲ ਹੈ। ਜੇ ਇੱਦਾਂ ਇਨਸਾਨ ਇੱਕ ਦੂਜੇ ਕੰਮ ਆਉਣ ਲੱਗ ਪਵੇ ਸੋਚ ਕੇ, ਹੈ ਨਹੀਂ, ਤਾਂ ਫਿਰ ਦੁਨੀਆ 'ਚ ਵੱਟਾਂ ਨਾ ਪੈਣ, ਢੱਠ ਜਾਣ, ਫਿਰ ਸਭ ਇਨਸਾਨੀਅਤ ਇੱਕ ਹੋ ਜਾਏ। ਔਰ ਮੇਰਾ ਮੰਨਣਾ ਹੈ, ਕਹਿਣਾ ਹੈ ਕਿ ਇੱਕ ਦਿਨ ਸਾਰੇ ਇਨਸਾਨ ਇੱਕ ਹੋ ਜਾਣਗੇ, ਇਹ ਕੋਈ ਦੂ ਵੱਡੀ ਗੱਲ ਨਹੀਂ ਹੈ, ਹੈ ਨਾ ਜੀ। ਜਦੋਂ ਇਨਸਾਨੀਅਤ ਦਾ ਧਰਮ ਅਪਣਾਉਣ ਲੱਗ ਪਾਂਗੇ ਤਾਂ ਸਾਰੇ ਅਸੀਂ ਇੱਕ ਹੋ ਜਾਵਾਂਗੇ।
ਨਾਲੇ ਕਹਿੰਦੇ ਕਲਯੁੱਗ ਬੜਾ ਖਤਰਨਾਕ ਆ ਰਿਹਾ ਅੱਗੇ।
ਦੇਖੋ, ਇਹ ਸਮਝਣ ਦੀ ਗੱਲ ਆ, ਹਰ ਕੋਈ ਭਵਿੱਖਬਾਣੀ ਇੱਦਾਂ ਕਰਦਾ ਵੀ ਜਿੱਦਾਂ ਕੋਈ ਉੱਪਰ ਚੀਜ਼ ਡਿੱਗ ਪੈਣੀ ਹੁੰਦੀ ਆ, ਖਤਰਨਾਕ ਆ ਰਿਹਾ। ਤੇ ਜਦੋਂ ਗੁਰੂ ਸਾਹਿਬਾਨਾਂ ਨੇ ਬੱਚਿਆਂ ਨੂੰ ਨੀਹਾਂ ਚੜਾਇਆ, ਉਹ ਚੰਗਾ ਸੀ ਯੁੱਗ, ਉਹ ਵੀ ਉੱਦਾਂ ਸੀਗਾ। ਤੇ ਸਮੇਂ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਹੈ ਨਾ ਜੀ। ਜੋ ਪੈਦਾ ਹੋਇਆ, ਜੋ ਉਪਜਿਆ, ਉਹਨੇ ਇੱਕ ਦਿਨ ਜਿਹੜਾ ਉਹ ਬਿਨਸਣਾ ਹੀ ਬਿਨਸਣਾ ਹੈ। ਜੋ ਉਪਜਿਓ ਸੋ ਬਿਨਸੈ, ਪਰੋ ਆਜ ਕੇ ਕਾਲ। ਅੱਜ ਜਾਂ ਕੱਲ੍ਹ ਜਾਂ ਪਰਸੋਂ ਉਹਨੇ ਖਤਮ ਹੋਣਾ ਹੀ ਹੋਣਾ ਹੈਗਾ।
ਨਾਲੇ ਆਪਣੀ ਕੁਦਰਤ ਦੇ ਆਹੀ ਤਿੰਨ ਨਿਯਮ ਨੇ, ਸਰਜਣ, ਪਾਲਨ, ਨਾਸ਼ ਉਹਦਾ ਸੰਹਾਰ।
ਹਾਂ, ਹਾਂ, ਹਾਂਜੀ ਹਾਂਜੀ। ਰਜੋ ਤਮ ਜਿਹੜਾ ਸਾਡੇ ਚ- ਚ- ਤਿੰਨ ਹੀ ਗੁਣ ਹੈ ਨਾ, ਜਨਮ, ਪੈਦਾਇਸ਼, ਸਾਰਾ ਚੱਲਣਾ ਤੇ ਫਿਰ ਖਤਮ ਹੋ ਜਾਣਾ, ਹੈ ਨਾ। ਇਹਦੇ ਵਿੱਚ ਜੇ ਇਨਸਾਨੀਅਤ ਦਾ ਧਰਮ ਅਪਣਾ ਲਿਆ ਜਾਵੇ, ਸਾਰੇ ਇਨਸਾਨ ਆ, ਕੋਈ ਉੱਚਾ ਨੀਚਾ ਨਹੀਂ ਹੈਗਾ, ਤੇ ਸਮਝੋ ਵੀ ਉਹ ਕਾਫੀ ਇਨਸਾਨ ਦੇ ਵਿੱਚ ਜਿਹੜਾ ਸੁਧਾਰ ਹੋ ਸਕਦਾ ਹੈ, ਸਮਾਜ 'ਚ ਸੁਧਾਰ ਹੋ ਸਕਦਾ।